ਆਈਗਾ ਸੱਚੇ ਦਰਬਾਰ ਕੀ ਜੈ ਹੋ ਰੰਗ ਵਰਸੇ ਰੰਗ ਵਰਸੇ ਦਰਬਾਰ ਮਈਆ ਜੀ ਤੇਰੇ ਰੰਗ ਵਰਸੇ ਵਰਸੇ ਰੰਗ ਵਰਸੇ ਦਰਬਾਰ ਮਈਆ ਜੀ ਤੇਰੇ ਰੰਗ ਵਰਸੇ ਰੰਗ ਵਰਸੇ ਰੰਗ ਵਰਸੇ ਦਰਬਾਰ ਮਈਆ ਜੀ ਤੇਰੇ ਰੰਗ ਵਰਸੇ ਵਰਸੇ ਰੰਗ ਵਰਸੇ

जय जय माँ रंगबर से फूल पर से बरसे से फूल पर से बरसे से बरसे से गरबा मैया जी तेरे रंग से रंगबर से रंगबर से गरबा जी तेरे रंगबर से जो लाता जोतला रंग लाल मैया जी तेरी जोता पहाड़ा की चपड़ा के ਪਹਾੜਾਂ ਵਿੱਚ ਬੱਦਲਾਂ ਦੇ ਟੁਕੜੇ ਉੱਚੀਆਂ ਪਹਾੜਾਂ ਵਿੱਚ ਬੱਦਲਾਂ ਦੇ ਟੁਕੜੇ ਉੱਚੀਆਂ ਪਹਾੜਾਂ ਵਿੱਚ ਬੱਦਲਾਂ ਦੇ ਟੁਕੜੇ ਜਿਹੜਾ ਵੀ ਸੁਣਾਵੇ ਦਾਤੀ ਸੁਣਦੀ ਐ ਦੁਖੜੇ ਜਿਹੜਾ ਵੀ ਸੁਣਾਵੇ ਮਾਈ ਸੁਣਦੀ ਐ ਦੁਖੜੇ ਉੱਚੀਆਂ ਪਹਾੜਾਂ ਵਿੱਚ ਬੱਦਲਾਂ ਦੇ ਟੁਕੜੇ ਜਿਹੜਾ ਸੁਣਾਵੇ ਮਾਈ ਸੁਣਦੀ ਐ ਦੁਖੜੇ ਜਿਹੜਾ ਵੀ ਸੁਣਾਵੇ ਮਈਆ ਸੁਣਦੀ ਐ ਦੁਖੜੇ ਜਿਹੜਾ ਵੀ ਸੁਣਾਵੇ ਦਾਤੀ ਸੁਣਦੀ ਐ ਦੁਖੜੇ ਉਹ ਕੱਟਦੀ मैया जी तेरे रंग रंगबर से दरबा मैया जी तेरे रंग रंगबर से रंगबर से रंगबर से दरबा मैया रंग से के हमारे कर्ण भगत जी ये बाबे के नाम पर काली मैय की भेट में दान देते हैं ताड़ी लगानी सब ने रंग बरस से रंग बरस से दरबार मैया तेरे रंग बरस से दरबार मैया जी तेरे फूल बरस हो रंग बरस से दरबार मैया जी तेरे रंग बरस से तेरे रंग बर से पहाड़ा बिच फुल रंग रंग दे पहाड़ा बिच फुल रंग रंग दे पहाड़ा बिच फुला रंग पहाडा रंग दे पहाड़ा बिच फुल रंग रंग दे पहाड़ा ਫੁੱਲ ਰੰਗ ਰੰਗ ਦੇ ਪਹਾੜਾਂ ਵਿੱਚ ਫੁੱਲ ਰੰਗ ਰੰਗ ਦੇ ਦੇਣ ਵਾਲੀ ਇੱਕ ਤਾਂ ਲੱਖਾਂ ਲੋਕੀ ਮੰਗਦੇ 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 ਫੇਰ ਵੀ ਨਾਮੁਕ ਤੇ ਬੰਦਾਰ ਮਈਆ ਜੀ ਤੇਰੇ ਰੰਗ ਵਰਸੇ

ਰੰਗ ਵਰਸੇ ਰੰਗ ਵਰਸੇ ਦਰਬਾਰ ਮੀਆਂ ਜੀ ਤੇਰੇ ਰੰਗ ਵਰਸੇ ਵਰਸੇ ਰੰਗ ਵਰਸੇ ਦਰਬਾਰ ਮੀਆਂ ਜੀ ਤੇਰੇ ਰੰਗ ਵਰਸੇ ਇੱਕ ਮਾਤਾ ਕੀ ਬੇਟ ਸੁਣਨੇ ਕੇ ਲਈ ਕਹਤੇ ਹਰਿਆਣਵੀ ਭੇਟ ਆ ਮਾਈਗੀ ਕਲਾ ਨੌਰ ਦਰਬਾਰ ਤੇਰਾ ਹਰਿਆਣਵੀ ਭੇਟ ਕੇ ਮਹਾਰਾਣੀ